ਗੰਦਾ ਸ਼ਾਮ ਨੂੰ ਜਾਈਦਾ ਪੈਰ ਤੇ ਇੰਨੀ ਖਾਜ ਹੁੰਦੀ ਬੁਰਾ ਹਾਲ ਹੁੰਦਾ ਜੀ।
ਭਰਾ ਜੀ ਇੱਥੋਂ ਲੰਘਿਆ ਹੀ ਨਹੀਂ ਜਾਂਦਾ ਕਿਸੇ ਕੋਲੋਂ ਨਾ ਤਾਂ ਕੋਈ ਕਸਟਮਰ ਲੰਘ ਸਕਦਾ ਨਾ ਕੋਈ ਲੇਬਰ ਲੰਘ ਸਕਦੀ ਹੈ ਵਪਾਰ ਕਿਸ ਤਰ੍ਹਾਂ ਕਰੀਏ? ਸਾਰਾ ਵਪਾਰ ਹੀ ਰੁਕਿਆ ਹੋਇਆ ਹੈ ਇੱਥੇ। ਹੈ, ਉਹ ਪੂਰੀ ਤਰ੍ਹਾਂ ਬਲੌਕ ਹੋਇਆ ਦਾ।
ਇਹ ਬਲੌਕ ਕਿਵੇਂ ਹੋਇਆ ਹੈ?
ਇਹ ਬਲੌਕ ਕਿਸੇ ਨੇ ਰੋੜੇ ਇੱਟਾਂ ਰੋੜੇ ਪਾ ਕੇ ਬਲੌਕ ਕੀਤਾ ਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ Khabari Lal TV. ਦੋਸਤੋ, ਪਹੁੰਚੇ ਹਾਂ ਕ੍ਰਿਸ਼ਨਾ ਕਲੋਨੀ ਗਲੀ ਨੰਬਰ 5 ਵਿੱਚ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਕੁਝ ਫੈਕਟਰੀ ਮਾਲਕ ਨੇ, ਓਨਰ ਨੇ, ਜਿਨ੍ਹਾਂ ਦਾ ਰੋਸ਼ ਕੀਤਾ ਜਾ ਰਿਹਾ ਹੈ ਕਿ ਇਸ ਗਲੀ ਵਿੱਚ ਸੀਵਰੇਜ ਹੈ ਜੋ ਕਿ ਬੈਕ ਮਾਰ ਰਿਹਾ, ਜਿਨ੍ਹਾਂ ਕਰਕੇ ਬਹੁਤ ਦਿੱਕਤ ਪਰੇਸ਼ਾਨੀ ਹੋ ਜਾ ਰਹੀ ਹੈ ਕਾਰੀਗਰ ਮਜ਼ਦੂਰਾਂ ਨੂੰ। ਗੱਲਬਾਤ ਕਰਦੇ ਹਾਂ। ਹਾਂਜੀ, ਨਮਸਕਾਰ ਜੀ, ਕੀ ਕਹਿਣਾ ਚਾਹੋਗੇ, ਇਹਨਾਂ ਪਾਣੀ ਭਰਿਆ ਹੋਇਆ ਹੈ ਸੀਵਰੇਜ ਦਾ?
ਇਹ ਭਰਾ ਜੀ ਸੀਵਰ ਬਲੌਕ ਹੋਏ ਦੇ ਆ, ਖੁੱਲਦੇ ਨਹੀਂ ਪਏ ਜੀ।
ਤਾਂ ਕੀ ਕੀ ਦਿੱਕਤ ਪਰੇਸ਼ਾਨੀ ਆ ਰਹੀ ਹੈ ਜੀ?
ਭਰਾ ਜੀ ਇੱਥੋਂ ਲੰਘਿਆ ਹੀ ਨਹੀਂ ਜਾਂਦਾ ਕਿਸੇ ਕੋਲੋਂ, ਨਾ ਤਾਂ ਕੋਈ ਕਸਟਮਰ ਲੰਘ ਸਕਦਾ ਨਾ ਕੋਈ ਲੇਬਰ ਲੰਘ ਸਕਦੀ ਹੈ। ਵਪਾਰ ਕਿਸ ਤਰ੍ਹਾਂ ਕਰੀਏ? ਸਾਰਾ ਵਪਾਰ ਹੀ ਰੁਕਿਆ ਹੋਇਆ ਹੈ ਇੱਥੇ।
ਤੇ ਸਾਰਾ ਕੀ ਇਹ ਸੀਵਰੇਜ ਦਾ ਪਾਣੀ ਹੈ ਜੀ?
ਟੋਟਲ ਸੀਵਰੇਜ ਦਾ ਪਾਣੀ ਹੈ ਜੀ ਇਹ।
ਤੇ ਇਹਨੂੰ ਨਿਕਲਣ ਵਾਸਤੇ ਕੋਈ ਜਾਲੀਆਂ ਵਗੈਰਾ ਕੁਝ ਨਹੀਂ ਰੱਖਿਆ ਗਿਆ ਇੱਥੇ?
ਨੀ- ਸਭ ਕੁਝ ਲੱਗਿਆ ਹੋਇਆ ਹੈ ਜੀ, ਸਾਰਾ ਕੁਝ ਬੰਦ ਹੈ, ਲੇਕਿਨ ਇਹਦੇ ਵਿੱਚ ਇੱਕ ਸੀਵਰ ਦਾ ਮੇਨ ਹੋਲ ਜਿਹੜਾ ਹੈ ਉਹ ਪੂਰੀ ਤਰ੍ਹਾਂ ਬਲੌਕ ਹੋਇਆ ਦਾ।
ਇਹ ਬਲੌਕ ਕਿਵੇਂ ਹੋਇਆ ਹੈ?
ਇਹ ਬਲੌਕ ਕਿਸੇ ਨੇ ਰੋੜੇ ਇੱਟਾਂ ਰੋੜੇ ਪਾ ਕੇ ਬਲੌਕ ਕੀਤਾ ਦਾ।
ਤੇ ਇਸ ਤੋਂ ਪਹਿਲਾਂ ਕਦੋਂ ਸਫਾਈ ਕੀਤੀ ਗਈ ਸੀ ਇਹਦੀ?
ਇਹਦੀ ਸਫਾਈ ਤਾਂ ਤਿੰਨ ਚਾਰ ਦਿਨ ਪਹਿਲਾਂ ਹੋਈ ਹੈ।
ਹਾਂਜੀ।
ਉਦੋਂ ਖੁੱਲ ਗਿਆ ਸੀਗਾ, ਉਸ ਤੋਂ ਬਾਅਦ ਫੇਰ ਦੁਬਾਰਾ ਕਿਸੇ ਨੇ ਇੱਟਾਂ ਪਾ ਕੇ ਰੋੜੇ ਪਾ ਕੇ ਫੇਰ ਇਹਨੂੰ ਬੰਦ ਕਰਤਾ।
ਇਹ ਮੌਕੇ ਤੇ ਕਿਸੇ ਕਿਸਮ ਦੇਖਿਆ ਤੁਸੀਂ ਇੱਟਾਂ ਰੋੜੇ ਪਾਉਂਦੇ ਹੋਏ ਜੀ
ਭਰਾ ਜੀ ਰਾਤ ਦੇ ਟਾਈਮ ਕੰਮ ਹੁੰਦਾ ਹੈ, ਦਿਨ ਵੇਲੇ ਕੋਈ ਨਹੀਂ ਦੇਖਦਾ ਕਿ।
ਕੀ ਕਾਰਨ ਮੰਨਦੇ ਹੋ ਵੀ ਇੱਦਾਂ ਇੱਟਾਂ ਰੋ- ਰੋੜੇ ਪਾ ਕੇ ਬਲੌਕ ਕੀਤਾ ਜਾਂਦਾ ਹੈ?
ਭਰਾ ਜੀ ਸੀਵਰਮੈਨ ਜਿਹੜੇ ਨੇ ਪੈਸੇ ਮੰਗਦੇ ਨੇ।
ਓਕੇ ਜੀ।
ਅਨਨੈਸੈਸਰੀ ਪੈਸੇ ਮੰਗਦੇ ਨੇ ਕਿ ਪੈਸੇ ਦਿਓ ਸਾਨੂੰ।
ਤੇ ਪੈਸੇ ਦੇਣ ਤੋਂ ਬਾਅਦ ਵੀ ਇਹ ਕੰਮ ਹੋ ਜਾਂਦਾ ਹੈ?
ਹਾਂਜੀ।
ਤੋ ਇਹ- ਇਹਨਾਂ ਦੀ ਤੁਸੀਂ ਕੰਪਲੇਂਟ ਕੀਤੀ ਕਿਸੇ ਦਾ ਅਧਿਕਾਰੀ, ਸਰਕਾਰੀ ਅਧਿਕਾਰੀ ਨੂੰ?
ਭਰਾ ਜੀ ਸਾਰਿਆਂ ਨੂੰ ਕਿਹਾ, ਕਿਸੇ ਜਗ੍ਹਾ ਕੋਈ ਸੁਣਵਾਈ ਨਹੀਂ ਹੈਗੀ, ਕੀ ਕਰੀਏ?
ਤੇ ਇਸ ਏਰੀਆ ਦੇ ਐਮਐਲਏ ਉਹਨਾਂ ਤੱਕ ਪਹੁੰਚ ਕੀਤੀ ਤੁਸੀਂ?
ਐਮਐਲਏ ਸਾਹਿਬ ਕਈ ਵਾਰੀ ਇਹਨਾਂ ਨੂੰ ਕਈ ਵਾਰੀ ਫੋਨ ਕੀਤਾ ਜੀ ਉਹਨਾਂ ਨੂੰ, ਲੇਕਿਨ ਫੋਨ ਤੇ ਉਹਨਾਂ ਨੇ ਅਵੇਲੇਬਲ ਹੀ ਨਹੀਂ ਹੋਏ ਸਰ।
ਹਾਂਜੀ ਸਰ, ਕੀ ਕਹੋਗੇ ਸਰ ਤੁਸੀਂ?
ਇਹੋ ਹੀ ਆ ਜੀ ਨਾ ਜਾਮ ਹੈ ਜੀ, ਅਸੀਂ ਤਾਂ ਬਹੁਤ ਪਰੇਸ਼ਾਨ ਹੈ ਜੀ ਇੱਥੇ ਇੰਨਾ ਤੇ ਜੀ ਪਰੇਸ਼ਾਨੀ ਹੈ ਜੀ ਸਾਡੀ ਹੈ ਨਾ ਜੀ ਨਾ ਲੇਬਰ ਜੀ ਭੱਜਣ ਨੂੰ ਬੈਠੀ ਹੈ।
ਹਾਂਜੀ।
ਅਗਲਾ ਕਹਿੰਦਾ ਜੀ ਅਸੀਂ ਨਾ ਕੰਮ ਹੀ ਨਹੀਂ ਆਣਾ ਕਰਨਾ ਜੀ ਇੱਥੇ ਬਸ।
ਤੇ ਇਸ ਸਾਲ ਦੀ ਪ੍ਰੋਬਲਮ ਹੈ ਕਿ ਹਰ ਸਾਲ ਇਸੇ ਤਰ੍ਹਾਂ ਦਾ?
ਹਰੇਕ ਸਾਲ ਹੀ ਆਉਂਦੀ ਆ ਜੀ, ਹਰੇਕ ਸਾਲ ਹੀ ਆਉਂਦੀ ਹੈ। ਐਸ ਆ ਜਦੋਂ ਦੀ ਨਾ ਬਰਸਾਤਾਂ 'ਚ ਹੀ ਆਉਂਦੀ ਆ ਜੀ।
ਇਹ ਸਿਰਫ ਗਲੀ ਨੰਬਰ 5 ਦੀ ਪ੍ਰੋਬਲਮ ਹੈ ਜਾਂ ਹੋਰ ਹਾਂਜੀ ਇਹ ਕੋਈ ਖਾਸ ਵਜ੍ਹਾ ਹੈ ਵੀ ਸਿਰਫ 5 ਨੰਬਰ ਗਲੀ ਵਿੱਚ ਹੀ ਪ੍ਰੋਬਲਮ ਆਉਂਦੀ ਹੈ?
ਪੰਜ 'ਚ ਜੀ ਪੰਜ 'ਚ, ਪੰਜ 'ਚ। ਆ ਨਹੀਂ ਪਤਾ ਜੀ, ਇਹਨਾਂ ਖਾਸ ਦਾ ਨਹੀਂ ਪਤਾ ਹੁਣ ਜੀ ਇਹਨਾਂ ਕਿਹੜਾ ਬੰਦਾ ਹੈ, ਕੀ ਕਰਦਾ ਹੈ, ਆਪਾਂ ਨੂੰ ਨਹੀਂ ਪਤਾ ਜੀ ਇਸ ਬਾਰੇ।
ਜੋ ਸਾਬਕਾ ਕੌਂਸਲਰ ਸੀ ਉਹਨਾਂ ਤੱਕ ਕਦੀ ਪਹੁੰਚ ਨਹੀਂ ਕੀਤੀ ਵੀ ਇਸ ਦਾ ਸਮੱਸਿਆ ਦਾ ਹੱਲ ਕਰਵਾਇਆ ਜਾਵੇ?
ਹਾਂਜੀ ਹਾਂਜੀ ਹਾਂਜੀ, ਇਹਨਾਂ ਕਿਹਾ ਸੀ, ਉਹ ਵੀ ਆਂਦੇ ਆ ਜੀ, ਕਰਦੇ ਆ ਤੇ ਇਹਨਾਂ ਫੇਰ ਬਣ ਜਾਂਦਾ। ਉਹ ਉਹ ਹੀ ਇੱਕ ਦਿਨ ਨਾਲ ਸਫਾਈ ਹੁੰਦੀ ਆ ਤੇ ਫੇਰ ਇਹਨਾਂ ਦੂਜੇ ਦਿਨ ਪਾਣੀ ਆ ਜਾਂਦਾ।
ਇਹ ਜੇ ਆਪਣੇ ਕੌਂਸਲਰ ਐਮਐਲਏ ਨਹੀਂ ਸੁਣਵਾਈ ਕਰਦੇ, ਕਦੀ ਡੀਸੀ ਦਫ਼ਤਰ ਤੁਸੀਂ ਕਦੀ ਕਾਰਪੋਰੇਸ਼ਨ ਦਫ਼ਤਰ ਆ ਕੇ ਗੱਲਬਾਤ ਕੀਤੀ ਹੈ ਇਸ ਬਾਰੇ?
ਨਹੀਂ ਜੀ ਨਹੀਂ
ਨਹੀਂ ਕੀਤੀ।
ਇਹ ਤੁਹਾਨੂੰ ਚਾਹੀਦਾ ਵੀ ਉੱਥੇ ਆ ਕੇ ਤੁਸੀਂ ਐਪਲੀਕੇਸ਼ਨ ਦਿਓ ਤਾਂ ਕਿ ਇਸ ਸਮੱਸਿਆ ਦਾ ਹੱਲ ਹੋਵੇ ਜੀ।
ਨਹੀਂ ਨਹੀਂ, ਅਸੀਂ ਉੱਥੋਂ ਤੱਕ ਪਹੁੰਚ ਹੀ ਨਹੀਂ ਪਾਏ ਜੀ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਸਰ, ਐਡੀ ਸਮੱਸਿਆ ਦਾ ਸਾਹਮਣਾ ਕਰ ਕਰ ਰਹੇ ਹੋ ਤੁਸੀਂ?
ਮੈਕਸਿਮਮ ਲੇਬਰ ਲੇਡੀਜ਼ ਹੈ ਔਰ ਲੇਡੀਜ਼ ਆਉਣ ਨੂੰ ਤਿਆਰ ਨਹੀਂ ਹੈਗੇ ਕਿਉਂਕਿ ਅਗਲੇ ਕਹਿੰਦੇ ਬਿਮਾਰ ਨਹੀਂ ਹੋਣਾ, ਅਸੀਂ ਇੱਥੇ ਕੰਮ ਨਹੀਂ ਕਰਾਂਗੇ। ਲੇਬਰ ਦੀ ਬਹੁਤ ਪ੍ਰੋਬਲਮ ਆ ਰਹੀ ਹੈ। ਨਿਕਲਣ ਦਾ ਤੁਸੀਂ ਆਪ ਦੇਖ ਸਕਦੇ ਹੋ ਕਿੰਨਾ ਰਸਤਾ ਦੇਖੋ, ਇੱਥੇ ਰਸਤਾ ਹੈਗਾ ਪੈਦਲ ਨਿਕਲਣ ਦਾ, ਲੇਬਰ ਮੈਕਸਿਮਮ ਪੈਦਲ ਆਉਂਦੀ ਹੈ, ਕਿੱਦਾਂ ਨਿਕਲੂਗੀ ਦੱਸੋ? ਤੁਸੀਂ ਦੇਖ ਸਕਦੇ ਹੋ, ਇੱਕ ਵਾਰੀ ਦੇਖੋ ਕੈਮਰਾ ਮਾਰ ਕੇ ਉੱਧਰ।
ਤਾਂ ਪ੍ਰਸ਼ਾਸਨ ਵੱਲੋਂ ਤਾਂ ਬੜੇ ਦਾਅਵੇ ਕੀਤੇ ਜਾਂਦੇ ਆ ਕਿ ਬਰਸਾਤਾਂ ਸ਼ੁਰੂ ਹੋਣ ਵਾਲੀਆਂ, ਅਸੀਂ ਸਾਰੇ ਸੀਵਰੇਜ ਜਾਲੀਆਂ ਸੈੱਟ ਕਰ ਦਿੱਤੀਆਂ ਹੋਈਆਂ ਹੈ, ਇਸ ਗਲੀ ਦਾ ਕੋਈ ਧਿਆਨ ਨਹੀਂ ਦਿੱਤਾ ਗਿਆ।
ਇਹ ਦਾਅਵੇ ਕਿਤਾਬਾਂ 'ਚ ਹੀ ਹੈ ਜੀ ਬਸ, ਉਹ ਅਸਲ ਦੇ ਵਿੱਚ ਕੁਝ ਕੰਮ ਨਹੀਂ ਹੁੰਦਾ ਸਾਡੇ ਇੱਥੇ। ਅਸੀਂ ਤਾਂ ਪਰੇਸ਼ਾਨ ਹਾਂ, ਸਾਡਾ ਮ- ਰਕਸ਼ਾ ਉਲਟ ਗਈ, ਮਾ- ਗੱਡੀ ਉਲਟ ਗਈ, ਕੀ ਕੀ ਬਣੂਗਾ ਦੱਸੋ? ਮਾਲ ਖਰਾਬ ਹੋਊਗਾ, ਸਾਡੇ ਵਾਸਤੇ ਕ- ਪੱਲੇ ਕੀ ਪਊਗਾ ਦੱਸੋ ਤੁਸੀਂ? ਅਸੀਂ ਤਾਂ ਬਹੁਤ ਪਰੇਸ਼ਾਨ ਹਾਂ ਜੀ, ਦੁਖੀ ਹਾਂ ਅਸੀਂ।
ਤਾਂ ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ ਇਸ ਗੰਦੀ ਵਿਵਸਥਾ ਨੂੰ ਲੈ ਕੇ ਜੀ?
ਸਾਡਾ ਹੱਲ ਕੀਤਾ ਜਾਵੇ, ਅਸੀਂ ਤਾਂ ਪਰੇਸ਼ਾਨ ਹਾਂ, ਤਾਂ ਉਹਨਾਂ ਨੂੰ ਹੀ ਕਹਿ ਸਕਦੇ ਹਾਂ ਸਾਡਾ ਹੱਲ ਕਰੋ। ਅਸੀਂ ਕਰਵਾਉਂਦੇ ਹਾਂ ਥੋੜੇ ਦਿਨਾਂ ਬਾਅਦ, ਸ਼ਾਮ ਨੂੰ ਕਰਵਾਇਆ, ਰਾਤ ਨੂੰ ਕਰਵਾਇਆ, ਰਾਤ ਨੂੰ ਕਰਦੇ ਆ ਕੇ ਅਗਲੇ ਦਿਨ ਨੇ ਫੇਰ ਭਰਿਆ ਹੁੰਦਾ। ਪੈਸੇ ਵੀ ਦਿੰਦੇ ਹਾਂ, ਸਭ ਕੁਝ ਦਿੰਦੇ ਹਾਂ ਅਸੀਂ।
ਇਹ ਸੀਸੀਟੀ ਕੈਮਰੇ ਕਦੀ ਚੈੱਕ ਨਹੀਂ ਕੀਤਾ ਵੀ ਕੌਣ ਰਾਤ ਨੂੰ ਇਸ ਵੇ- ਇਹ ਹਰਕਤਾਂ ਕਰਦੇ ਨੇ?
ਨਹੀਂ ਆਂਦਾ ਜੀ, ਸੀਸੀ ਕੇ ਟੀਵੀ ਕੈਮਰੇ 'ਚ ਨਹੀਂ ਆਂਦਾ, ਸਾਨੂੰ ਨਹੀਂ ਪਤਾ ਕਿਸ ਵੇਲੇ ਇਹ ਕੰਮ ਹੁੰਦਾ ਹੈ।
ਹਾਂਜੀ ਸਰ ਜੀ, ਕੀ ਕਹੋਗੇ ਸਰ? ਦੇਖ ਸਕਦੇ ਹੋ ਜੀ ਪਾਣੀ ਵੀ ਓਵਰਫਲੋ ਹੋ ਰਿਹਾ ਹੈ, ਕੈਮਰਾਮੈਨ ਪਲੀਜ਼ ਦਿਖਾਵੇ ਰਾ।
ਦੇਖੋ ਆ 13 14 ਇੰਡਸਟਰੀ ਹੈ ਇੱਥੇ, ਸਾਰੇ ਟੈਕਸ ਪੇ ਕਰਦੀਆਂ ਕਾਰਪੋਰੇਸ਼ਨ ਨੂੰ, ਉਸ ਤੋਂ ਬਾਅਦ ਵੀ ਸਾਡੇ ਨਾਲ ਇਦਾਂ ਦਾ ਬਦਸਲੂਕੀ ਹੁੰਦੀ ਹੈ ਇੱਕ ਤਰ੍ਹਾਂ ਦੀ, ਜਿਹਦਾ ਕੋਈ ਇਲਾਜ ਹੀ ਨਹੀਂ ਹੈ। ਦੇਖੋ ਕਿੰਨਾ ਨਾਰਕੀ ਅਸੀਂ ਜੀਵਨ ਜੀਂਦੇ ਪਏ ਆ, ਔਰ ਜਿੰਨੇ ਇੱਥੇ ਬੰਦੇ ਹੈ ਉਹਦਾ ਅਸੀਂ ਕਹਿੰਦੇ ਆ ਵੀ ਡੇਂਗੂ ਵਾਸਤੇ ਆਹ ਕਰਦੇ ਉਹ ਕਰਦੇ, ਲੇਕਿਨ ਇੱਥੇ ਦੇਖੋ ਮੱਛਰਾਂ ਦੀ ਪੈਦਾਵਾਰ ਕਿੱਦਾਂ ਦੀ ਹੋਊਗੀ। ਕੀ ਸਾਡੀ ਹੈਲਥ ਵਾਸਤੇ ਇਹਨਾਂ ਨੇ ਕੀਤਾ ਹੋਇਆ ਦੱਸੋ ਕੰਮ? ਨਾ ਕੋਈ ਸਫਾਈ ਦਾ ਪ੍ਰਬੰਧ ਹੈ, ਨਾ ਕੋਈ ਸਾਨੂੰ ਜਮਾਦਾਰ ਅਪਾਇੰਟ ਕੀਤਾ ਗਿਆ ਵਾ ਇੱਥੇ, ਨਾ ਕੋਈ ਸਾਡੇ ਲਈ ਸੀਵਰੇਜ ਅਪਾਇੰਟ ਕੀਤਾ ਗਿਆ ਵੀ ਜਿਹੜਾ ਸਾਨੂੰ ਜਿਹਨੂੰ ਅਸੀਂ ਜਾ ਕੇ ਆਪਣੇ ਦੁੱਖ ਦਰਦ ਸੁਣਾ ਸਕੀਏ। ਆਹ ਹਰ ਮਹੀਨੇ 2 ਮਹੀਨੇ ਬਾਅਦ ਇਹੀ ਕੰਜਰਖਾਨਾ ਪਿਆ ਹੁੰਦਾ ਇੱਥੇ।
ਇਹ ਕਦੀ ਤੁਸੀਂ ਆਪਣੇ ਐਮਐਲਏ ਦੇ ਦਫ਼ਤਰ ਨਹੀਂ ਗਏ?
ਐਮਐਲਏ ਸਾਹਿਬ ਨੂੰ ਪ੍ਰਧਾਨ ਜੀ ਨੇ ਕਾਫੀ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਆ, ਮੇਰੇ ਖਿਆਲ 'ਚ ਉਸ ਤੋਂ ਬਾਅਦ ਉਹਨਾਂ ਦਾ ਕੋਈ ਰਿਸਪੌਂਸ ਨਹੀਂ ਆਇਆ ਉਹਨਾਂ ਦਾ
ਨਹੀਂ ਫੋਨ ਤੋਂ ਕੰਟੈਕਟ ਤੋਂ ਇਲਾਵਾ ਕਦੀ ਉਹਨਾਂ ਨੇ ਵਿਜ਼ਿਟ ਨਹੀਂ ਕੀਤਾ ਉਹਨਾਂ ਦੇ ਦਫ਼ਤਰ ਜਾ ਕੇ?
ਨਹੀਂ ਵਿਜ਼ਿਟ ਨਹੀਂ, ਵਿਜ਼ਿਟ ਨਹੀਂ ਕੀਤਾ ਹਾਲੇ ਤਾਈਂ।
ਹਾਂਜੀ।
ਵਿਜ਼ਿਟ ਨਹੀਂ ਕੀਤਾ।
ਇਹ ਜੇ ਇਹੀ ਸਮੱਸਿਆ ਬਣੀ ਰਹੇਗੀ ਤੇ ਉਹਨਾਂ ਦਾ ਕੀ ਤੁਸੀਂ ਕਿਆ ਚਾਹੁੰਦੇ ਵੀ ਕਿਸ ਤਰ੍ਹਾਂ ਉਹਨਾਂ ਦਾ ਹੱਲ ਹੋਵੇ ਹਾਂਜੀ
ਅਸੀਂ ਚਾਹੁੰਦੇ ਆ ਵੀ ਇਲਾਕੇ ਉਹਨਾਂ ਦਾ ਹੱਲ ਦੇਖੋ, ਉਹਨਾਂ ਨੇ ਆਖਰ ਤਾਂ ਸਰਕਾਰੀ ਮਹਿਕਮੇ ਨੇ ਹੀ ਹੱਲ ਕਰਾਉਣਾ, ਅਸੀਂ ਆਪਣੇ ਪ੍ਰਾਈਵੇਟ ਤੌਰ ਤੇ ਕਿੰਨਾ ਕੁ ਹੱਲ ਕਰਾ ਲਾਂਗੇ? ਮੇਨ ਤਾਂ ਕੰਮ ਸਰਕਾਰੀ ਮਹਿਕਮਾ ਨਾ, ਇਹ ਸਰਕਾਰੀ ਨੇ ਹੀ ਕਰਨਾ ਹੈਗਾ ਇਹਦਾ। ਇਹ ਤਾਂ ਉਹਨਾਂ ਨੂੰ ਚਾਹੀਦਾ ਵੀ ਆ ਕੇ ਦੇਖੋ ਅਗਲਾ ਦਾ ਕਿੱਦਾਂ ਜ਼ਿੰਦਗੀ ਬਿਤਾ ਰਿਹਾ, ਇੱਕ ਵਾਰੀ ਲੰਘ ਕੇ ਤਾਂ ਦੇਖੋ ਇੱਥੋਂ। ਆਪਣੇ ਆਪ ਹੀ ਪੈਦਲ ਚੱਲਣਾ ਵੀ ਔਖਾ ਵਾ, ਬਗੈਰ ਸਕੂਟਰ ਤੋਂ ਤੁਸੀਂ ਦੇਖੋ ਆ ਕਿੰਨਾ ਕਿੰਨਾ ਫੁੱਟ ਪਾਣੀ ਖੜਾ, ਉਧਰ ਨੂੰ ਨਿਗਾਹ ਮਰਵਾਓ ਜਰਾ ਤੇ ਦੇਖੋ ਕਿੰਨਾ ਕੁ ਫੁੱਟ ਪਾਣੀ ਖੜਾ ਔਰ ਬੰਦਾ ਕਿੱਦਾਂ ਆਉਣ ਜਾਣ ਕਰੂਗਾ।
ਜੇ ਮਜ਼ਦੂਰ ਕਾਰੀਗਰ ਦੀ ਗੱਲ ਕੀਤੀ ਜਾਵੇ ਤਾਂ ਕਿੰਨੇ ਕੁ ਲੇਬਰ ਤੁਹਾਡੇ ਹਿਸਾਬ ਨਾਲ ਜੋ ਛੱਡ ਕੇ ਜਾ ਚੁੱਕੀ ਹੈ, ਕਹਿੰਦੇ ਅਸੀਂ ਕੰਮ ਨਹੀਂ ਕਰਾਂਗੇ ਇਸ ਏਰੀਏ 'ਚ
25 ਤੋਂ 30% ਤਾਂ ਬੰਦੇ ਭੱਜ ਚੁੱਕੇ ਇਸੇ ਕਰਕੇ, ਕਹਿੰਦੇ ਬਿਮਾਰ ਥੋੜੀ ਹੋਣਾ ਸੀ ਅਸੀਂ, ਦਵਾਈਆਂ ਦੇ ਪੈਸੇ ਖਰਚਣ ਜੋਗੇ ਥੋੜੀ ਆ। ਦੇਖੋ ਪਾਣੀ ਜ਼ਮੀਨ ਦਾ ਵੀ ਦੂਸ਼ਿਤ ਹੋ ਰਿਹਾ ਨਾ ਇਹਦੇ ਕਰਕੇ, ਸਾਰਾ ਜ਼ਮੀਨ 'ਚ ਪਾਣੀ ਜਾ ਰਿਹਾ, ਪਾਣੀ ਪੀਣ ਨੂੰ ਵੀ ਨਹੀਂ ਮਿਲਦਾ ਪਿਆ ਇੱਥੇ, ਮਤਲਬ ਕਿ ਸਾਰੇ ਪਾਸੇ ਹੀ ਬੁਰਾ ਹਾਲ ਹੈ। ਤੁਸੀਂ ਇੱਥੇ ਦੇਖੋ ਖੜਿਆ ਨਹੀਂ ਜਾਂਦਾ, ਇੰਨੀ ਸਮੈਲ ਔਰ ਇੰਨਾ ਬੁਰਾ ਹਾਲ ਹੈ।
ਹਾਂ, ਹਜੇ ਤਾਂ ਮੌਨਸੂਨ ਇਹ ਸ਼ੁਰੂ ਹੀ ਹੋਇਆ ਹੈ ਤੇ ਇਹ ਹਾਲਤ ਹੈ ਹਾਂਜੀ
ਹਾਲੇ ਬਰਸਾਤਾਂ ਨਹੀਂ ਹਾਂ, ਬਰਸਾਤਾਂ ਨਹੀਂ ਚਾਲੂ ਹੋਈਆਂ, ਬਰਸਾਤਾਂ ਹੋ ਗਈਆਂ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ, ਇਹ ਤਾਂ ਹਾਲੇ ਇਕੱਲਾ ਸੀਵਰੇਜ ਦਾ ਪਾਣੀ ਹੈ। ਜੇ ਬਰਸਾਤਾਂ ਚਾਲੂ ਹੋ ਗਈਆਂ ਤਾਂ ਤੁਸੀਂ ਦੇਖੋ ਵੀ ਕੀ ਹਾਲ ਹੋਊਗਾ ਇੱਥੇ।
ਫਿਰ ਤਾਂ ਕਿਸ਼ਤੀਆਂ ਚੱਲਣਗੀਆਂ।
ਆ ਦੇਖ ਸਕਦੇ ਹੋ ਕਿੰਨੀ ਬੁਰੀ ਵਿਵਸਥਾ ਹੈ ਇਸ ਏਰੀਆ ਦੇ ਵਿੱਚ। ਪੰਜ ਨੰਬਰ ਗਲੀ ਵਿੱਚ ਪਾਣੀ ਪੂਰਾ ਓਵਰਫਲੋ ਹੋ ਰਿਹਾ ਸੀਵਰੇਜ ਦਾ। ਹਜੇ ਪ੍ਰੀ ਬਰਸਾਤਾਂ ਮੌਨਸੂਨ ਇਹ ਸ਼ੁਰੂ ਹੀ ਹੋਇਆ ਹੈ, ਜੋ ਬਰਸਾਤਾਂ ਹੋ ਗਈਆਂ ਤਾਂ ਇਸ ਗਲੀ ਦਾ ਤਾਂ ਫਿਰ ਕਹਿ ਸਕਦੇ ਹਾਂ ਰੱਬ ਹੀ ਰੱਖਾ ਹੈ। ਸਾਡੇ ਨਾਲ ਇਸ ਸਮੇਂ ਮੌਜੂਦ ਨੇ ਜੋ ਸਾਈਕਲ ਤੇ ਇਸ ਗੰਦੇ ਪਾਣੀ ਵਿੱਚ ਆਇਆ, ਗੱਲਬਾਤ ਕਰਦੇ ਹਾਂ ਜੀ। ਕੀ ਨਾਮ ਹੈ ਤੁਹਾਡਾ ਜੀ?
ਮੈਨੂੰ ਹਰਪ੍ਰੀਤ ਜੀ।
ਹਾਂਜੀ, ਇਹ ਪਾਣੀ ਚੋਂ ਨਿਕਲ ਕੇ ਆਇਆ ਗੰਦੇ ਦਾ, ਕੀ ਕਹਿਣਾ ਚਾਹੋਗੇ ਤੁਸੀਂ?
ਪਾਣੀ ਜੀ ਬਹੁਤ ਗੰਦਾ, ਸ਼ਾਮ ਨੂੰ ਜਾਈਦਾ ਪੈਰ ਤੇ ਇੰਨੀ ਖਾਜ ਹੁੰਦੀ ਜੀ, ਬੁਰਾ ਹਾਲ ਹੁੰਦਾ ਜੀ। ਇਹ ਨਿਕਲਣਾ ਚਾਹੀਦਾ ਜੀ, ਸਰਕਾਰ ਨੂੰ ਸੋਚਣਾ ਚਾਹੀਦਾ ਇਹਦੇ ਬਾਰੇ ਜੀ।
ਇਹ ਹੁਣ ਤੁਸੀਂ ਸਾਈਕਲ ਤੇ ਆਏ ਹੋ, ਜੇ ਪੈਦਲ ਹੁੰਦੇ ਕੀ ਨਿਕਲ ਸਕਦੇ ਸੀ ਇੱਥੋਂ?
ਨਹੀਂ ਨਿਕਲ ਸਕਦੇ ਜੀ ਪਾਣੀ।
ਤਾਂ ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ ਜੇ ਇੱਥੋਂ ਦੇ ਸਫਾਈ ਸੇਵਕਾਂ ਨੂੰ ਵੀ ਇਹ ਕੀ ਕਿਉਂ ਨਹੀਂ ਹੱਲ ਹੋ ਰਿਹਾ?
ਇਹ ਹੱਲ ਕਰਨਾ ਚਾਹੀਦਾ ਜੀ ਇਹਨਾਂ ਸਰਕਾਰਾਂ ਨੂੰ, ਸਾਰਿਆਂ ਨੂੰ, ਸ਼ਾਸਨ ਨੂੰ ਕਰਨਾ ਚਾਹੀਦਾ ਹੱਲ ਜੀ। ਇਹ ਗੰਦਾ ਪਾਣੀ ਹੈ, ਇਹ ਸਾ- ਸਾਰੀ ਦੁਨੀਆ ਲੰਘਦੀ ਹੈ ਜੀ ਇੱਥੋਂ ਦੀ, ਬੱਚੇ ਵੀ ਲੰਘਦੇ ਆ, ਪਰੇਸ਼ਾਨੀ ਆ ਪੂਰੀ ਜੀ ਇੱਥੋਂ। ਇਹ ਕਿੰਨਾ ਹੋ ਗਿਆ ਜੀ, ਘੱਟੋ ਘੱਟ 4 5 2 3 ਸਾਲ ਹੋ ਗਏ ਜੀ ਬੰਦ ਹੋਏ ਪਏ ਨੂੰ, ਸੀਵਰੇਜ ਨਹੀਂ ਚੱਲ ਰਹੇ, ਬੰਦ ਪਏ ਸਾਰੇ, ਪਾਣੀ ਦੇ ਪਾਣੀ ਚੜੀ ਜਾਂਦਾ ਇੱਥੇ।
ਠੀਕ ਹੈ ਜੀ ਧੰਨਵਾਦ।